ਅੱਜ ਤੋਂ ਦੇਖਿਆ ਹੋਣਾ ਉਹ ਕਿਸੇ ਮੁਹੱਲੇ 'ਚ ਜਾਂ ਗਲੀ ਕੂਚੇ 'ਚ ਕਿਸੇ ਨੂੰ ਅ, ਪ੍ਰਚਾਰ ਕਰਦੇ ਦੇਖੇ? ਜੇ ਦੇਖਿਆ ਤਾਂ ਲੋਕ ਮੂਹਰੇ ਉਹਨਾਂ ਵਾਸਤੇ ਪੱਥਰ ਜਾਂ ਰੋੜੇ ਲੈ ਕੇ ਬੈਠੇ ਹੋਏ ਆ ਵੀ ਆਓ ਭਾਈ।
ਪਹਿਲਾਂ ਕਹਿੰਦੇ ਸੀ ਪੁੱਤ ਭਤੀਜੇ ਸਾਲੇ ਜੀਜੇ, ਇਦਾਂ ਦੀਆਂ ਕਹਾਵਤਾਂ ਸੁਣਾਉਂਦੇ।
ਨਾ, ਅੱਜ ਕਿਉਂ ਨਹੀਂ ਬੋਲਦੇ ਫਿਰ? ਅੱਜ ਕਿਹੜੇ ਮੂੰਹ ਲੋਕਾਂ ਨੂੰ ਵੋਟ ਮੰਗਦੇ ਨੇ ਫਿਰ? ਕਿਉਂ ਨਹੀਂ ਗੱਦੀ ਵਾਰ ਟਿਕਟ ਦਿੱਤੀ ਉਹਨਾਂ ਨੇ? ਸਭ ਤੋਂ ਵੱਡੀ ਗੱਲ ਤਾਂ ਇਹ ਵੀ ਜਿਹੜੀ ਮੌਜੂਦਾ ਸਰਕਾਰ ਹੈ, ਉਹਦੇ ਕੋਲੇ ਲੋਕਾਂ ਨੂੰ ਕਹਿਣ ਵਾਸਤੇ ਕੁਝ ਨਹੀਂ ਹੈ। ਜਿਹੜੇ ਲਾਰੇ ਲਾ ਕੇ, ਝੂਠੇ ਵਾਅਦੇ ਕਰਕੇ ਜਿਹੜਾ ਮੈਨੀਫੈਸਟੋ ਬਣਾਇਆ ਸੀ, ਉਹਦੇ ਇੱਕ ਵੀ ਲਾਗੂ ਨਹੀਂ ਕਰ ਸਕੇ।
ਤੇ ਮੁੱਖ ਮੰਤਰੀ ਸਾਹਿਬ ਤਾਂ ਦਮਗਜੇ ਮਾਰ ਰਹੇ ਨੇ, ਅੱਜ ਫੇਰ ਬਰਨਾਲੇ ਦੇ ਵਿੱਚ ਹੀ ਨੇ। ਉਹ ਤਾਂ ਕਹਿੰਦੇ ਨੇ ਸੀਟਾਂ ਚਾਰੇ ਹੀ ਸਾਡੀਆਂ ਨੇ, ਅਸੀਂ ਤਾਂ ਜਾਣ ਹੀ ਨਹੀਂ ਦੇਣੀ ਕੋਈ।
ਮੁੱਖ ਮੰਤਰੀ ਤਾਂ ਬਹੁਤ ਕੁਝ ਕਹੂਗਾ, ਮੁੱਖ ਮੰਤਰੀ ਤੇਰਾਂ ਤੇਰਾਂ ਆਉਣਗੀਆਂ, ਕਿੰਨੀਆਂ ਆਈਆਂ ਸੀ ਫਿਰ?
ਕਾਲਾ ਢਿੱਲੋਂ ਕਿੰਨੇ ਫਰਕ ਨਾਲ ਤੁਸੀਂ ਜਿੱਤਦੇ ਦੇਖਦੇ ਹੋ?
ਦੇਖੋ ਜੀ, ਜਿਸ ਹਾਲਾਤ ਨੇ, ਮੇਰੇ ਖਿਆਲ ਨਾਲ ਬਾਕੀ ਜਵਾਬ ਤੇ ਜਬਤ ਹੋ ਜਾਣਗੀਆਂ।
ਸੋ ਸਾਬਕਾ ਸਿਹਤ ਮੰਤਰੀ ਸਾਹਿਬ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਪ੍ਰਚਾਰ ਕਰ ਰਹੇ ਹੋ, ਕਿਵੇਂ ਦਾ ਲੱਗ ਰਿਹਾ?
ਦੇਖੋ ਜੀ, ਲੋਕਾਂ ਵੱਲੋਂ ਬੜਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਤਾਂ ਇਹ ਵੀ ਜਿਹੜੀ ਮੌਜੂਦਾ ਸਰਕਾਰ ਹੈ, ਉਹਦੇ ਕੋਲੇ ਲੋਕਾਂ ਨੂੰ ਕਹਿਣ ਵਾਸਤੇ ਕੁਝ ਨਹੀਂ ਹੈ ਕਿ ਜਿਹੜੇ ਲਾਰੇ ਲਾ ਕੇ, ਝੂਠੇ ਵਾਅਦੇ ਕਰਕੇ ਜਿਹੜਾ ਮੈਨੀਫੈਸਟੋ ਬਣਾਇਆ ਸੀ, ਉਹਦੇ ਇੱਕ ਵੀ ਲਾਗੂ ਨਹੀਂ ਕਰ ਸਕੇ ਉਹ। ਇਸ ਲਈ ਉਹਨਾਂ ਨੂੰ ਲੋਕਾਂ ਵੱਲ ਅੱਜ ਤੋਂ ਦੇਖਿਆ ਹੋਣਾ ਉਹ ਕਿਸੇ ਮੁਹੱਲੇ 'ਚ ਜਾਂ ਗਲੀ ਕੂਚੇ 'ਚ ਕਿਸੇ ਨੂੰ ਅ, ਪ੍ਰਚਾਰ ਕਰਦੇ ਦੇਖੇ? ਜੇ ਦੇਖਿਆ ਤਾਂ ਲੋਕ ਮੂਹਰੇ ਉਹਨਾਂ ਵਾਸਤੇ ਪੱਥਰ ਜਾਂ ਰੋੜੇ ਲੈ ਕੇ ਬੈਠੇ ਹੋਏ ਆ ਵੀ ਆਓ ਭਾਈ ਆਹ। ਹੁਣ ਆਹ ਬੀਬੀਆਂ ਤੁਹਾਡੇ ਸਾਹਮਣੇ ਬੈਠੀਆਂ ਨੇ, ਇਹ ਜਿਹੜੇ ਰੌਲਾ ਪਾ ਰਹੀਆਂ ਨੇ ਕਿ ਤਿੰਨ ਸੌ ਅਸੀਂ ਪਿੱਟ ਰਹੇ ਆ, ਕਿਸੇ ਡੰਪ ਗਰਾਊਂਡ ਚੇਂਜ ਕਰ ਦਿਓ, ਪਰ ਕਿਸੇ ਗੱਲ ਨਹੀਂ ਸੁਣੀ। ਪਰ ਔਰ ਇਹ ਦੋ ਸਾਲ ਤੋਂ ਥੋੜੀ ਮਿਊਨਿਸਪਲ ਇਲੈਕਸ਼ਨ ਹੋਇਆ ਇੱਥੋਂ ਦਾ, ਤੇ ਲੋਕ ਇਸ ਤਰ੍ਹਾਂ ਤਰ੍ਹਾਂ ਕਰਦੇ ਆ, ਲੋਕਾਂ ਜਿਹੜੇ ਜਾਣ ਕਿੱਥੇ ਲੋਕ?
ਸਿੱਧੂ ਸਾਹਿਬ, ਪਰ ਲੋਕ ਤਾਂ ਤੁਸੀਂ ਦੱਸ ਰਹੇ ਹੋ ਤਰਾਹ ਤਰਾਹ ਕਰ ਰਹੇ ਨੇ, ਪਰ ਮੁੱਖ ਮੰਤਰੀ ਸਾਹਿਬ ਤਾਂ ਦਮਗਜੇ ਮਾਰ ਰਹੇ ਨੇ। ਬਠਿੰਡੇ ਅੱਜ ਫੇਰ ਬਰਨਾਲੇ ਦੇ ਵਿੱਚ ਹੀ ਨੇ। ਉਹ ਤਾਂ ਕਹਿੰਦੇ ਨੇ ਸੀਟਾਂ ਚਾਰੇ ਹੀ ਸਾਡੀਆਂ ਨੇ, ਅਸੀਂ ਤਾਂ ਜਾਣ ਹੀ ਨਹੀਂ ਦੇਣੀ ਕੋਈ ਵੀ ਸੀਟ।
ਮੁੱਖ ਮੰਤਰੀ ਤਾਂ ਬਹੁਤ ਕੁਝ ਕਹੂਗਾ, ਮੁੱਖ ਮੰਤਰੀ ਤੇਰਾਂ ਤੇਰਾਂ ਆਉਣਗੀਆਂ, ਕਿੰਨੀਆਂ ਆਈਆਂ ਸੀ ਫਿਰ? ਕਿੰਨੇ ਕਿੰਨੇ ਵਾਅਦੇ ਦਿੱਤੇ ਸੀ? ਇੱਕ ਬਿਨਾਂ ਬਰਨਾਲੇ ਸੀਟ ਤੋਂ ਕੋਈ ਸੀਟ ਪੰਜ ਹਜ਼ਾਰ ਤੋਂ ਵੱਧ ਨਹੀਂ ਜਿੱਤੀ, ਠੀਕ ਹੈ ਨਾ? ਹੁਣ ਕੋਈ ਸੀਟ ਜਿੱਤਣ ਵਾਲਾ ਉਹ ਹੁਣ ਜੇ ਜੇ ਹੁਣ ਉਹ ਕਹਿੰਦਾ ਮੈਂ ਹਾਰ ਗਿਆ ਤਾਂ ਲੋਕਾਂ ਨੂੰ ਕੀ ਮੂੰਹ ਦਿਖਾਊਗਾ ਫਿਰ? ਕਹਿਣਾ ਤਾਂ ਪਊਗਾ ਨਾ ਲੋਕਾਂ ਵਾਸਤੇ ਤਾਂ। ਜਿਹੜਾ ਉਹ ਡਰਾਮੇ ਕਰਨ ਦਾ ਕਰਦਾ ਫਿਰਦਾ ਹੈ, ਉਹਨੇ ਪੰਜ ਤਿੰਨ ਸਾਲ ਤੋਂ ਕੀਤਾ ਲੋਕਾਂ ਨੂੰ ਇੱਕ ਬਗੈਰ ਕਮੇਟੀ ਤੋਂ ਬਗੈਰ ਕੋਈ ਕੀਤਾ? ਅੱਜ ਕਿਹੜੇ ਬੰਦੇ ਕੋਲ, ਕਿਹੜਾ ਬੰਦਾ ਵੋਟ ਪਾਊ? ਕਿਸਾਨ ਪਾਊ ਉਹਨਾਂ ਨੂੰ, ਮਜ਼ਦੂਰ ਪਾਊ, ਆੜ੍ਹਤੀ ਪਾਊ ਜਾਂ ਸਦਰ ਵਾਲਾ ਵੋਟ ਪਾਊਗਾ? ਕੋਈ ਨਹੀਂ ਵੋਟ ਪਾਉਂਦਾ।
ਕਿਸਾਨ ਮੰਡੀ ਦੇ ਵਿੱਚ
ਤੁਹਾਡੇ ਸਾਹਮਣੇ ਪਰਸੋਂ ਵੀਹ ਪੱਚੀ ਹਜ਼ਾਰ ਮੁਲਾਜ਼ਮ ਸੀ, ਸਾਰੇ ਪੰਜਾਬ ਝੰਡਾ ਮਾਰਚ ਕਰਕੇ ਗਏ ਆ। ਔਰ ਕਿਸਾਨ ਯੂਨੀਅਨ ਨੇ ਕੱਲ ਏਕਤਾ ਉਗਰਾਹਾਂ ਨੇ ਫੈਸਲਾ ਕੀਤਾ ਵੀ ਇਹਨਾਂ ਨੂੰ ਵੋਟ ਨਹੀਂ ਪਾਉਣਾ, ਝਾੜੂ ਨੂੰ ਪਾਉਣਾ, ਬੀਜੇਪੀ ਨੂੰ ਪਾਉਣੀ ਆ। ਫਿਰ ਕਿੱਦਾਂ ਜਿੱਤ ਜਾਣਗੇ?
ਹੂੰ ਤੇ ਇਹ ਇਹ ਜ਼ਰੂਰ ਦੱਸਿਓ ਕਿ ਅਸੀਂ ਵੀ ਹੁਣ ਮੰਡੀ ਦਾ ਦੌਰਾ ਜਦੋਂ ਕੀਤਾ, ਮੰਡੀ ਦੇ ਵਿੱਚ ਸਰਵੇ ਕਰਨ ਗਏ ਤਾਂ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਸਾਨੂੰ ਘੱਟ ਤੋਂ ਘੱਟ ਦਸ ਦਸ ਦਿਨ ਹੋ ਗਏ ਮੰਡੀਆਂ 'ਚ ਬੈਠਿਆਂ ਨੂੰ, ਪਰ ਮੰਡੀ ਵੱਲ ਕੋਈ ਸਿਆਸਤਦਾਨ ਮੂੰਹ ਨਹੀਂ ਕਰ ਰਿਹਾ। ਇਹ ਬੇਸ਼ੱਕ ਉਹ ਸੱਤਾਧਾਰੀ ਹੋਵੇ, ਬੇਸ਼ੱਕ ਕੋਈ ਹੋਰ ਹੋਵੇ। ਕੀ ਲੱਗਦਾ ਕਿਉਂ ਨਹੀਂ ਜਾ ਰਹੇ?
ਭੁਲੇਖਾ ਹੈ ਸਾਡੇ ਸੀਐਲਪੀ ਲੀਡਰ ਨੇ ਘੱਟੋ ਪੰਜਾਬ ਦੇ ਹਰ ਜ਼ਿਲ੍ਹੇ ਜਾ ਕੇ ਮੰਡੀਆਂ ਟੱਕ ਕੀਤੀਆਂ ਨੇ, ਬਕਾਇਦਾ ਉਹਦਾ ਬੜੇ ਬੜੇ ਬਿਆਨ ਛਪੇ ਨੇ, ਬਕਾਇਦਾ ਅਸੀਂ ਸੈਂਟਰ ਕੋਲ ਚਿੱਠੀਆਂ ਵੀ ਲਿਖੀਆਂ ਨੇ ਔਰ ਉਦੋਂ ਬਾਅਦ ਥੋੜ੍ਹੇ ਬਹੁਤ ਇਸ ਤਰਕ ਵੀ ਹੋਏ ਨੇ।
ਜੀ। ਠੀਕ ਹੈ ਜੀ।
ਲੇਕਿਨ ਜਿਹੜਾ ਹੁਣ ਸਿਸਟਮ ਹੈ ਕਿ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਹੁਣ ਅਸੀਂ ਪ੍ਰਚਾਰ ਵਾਲੇ ਪਾਸੇ ਜਾਈਏ, ਮੰਡੀ ਵਾਲੇ ਪਾਸੇ ਜਾਈਏ?
ਠੀਕ ਹੈ ਨਾ? ਲੇਕਿਨ ਇਹ ਹੈ ਕਿ ਵੀ ਜੇ ਹੁਣ ਆਪਣੇ ਇੱਥੇ ਤਾਂ ਦਸ ਦਿਨ ਹੋ ਗਏ, ਬਾਕੀ ਪੰਜਾਬ ਦਾ ਵੀਹ ਵੀਹ ਦਿਨ ਹੋ ਲੋਕਾਂ ਨੂੰ ਬੈਠੇ ਹੋ ਗਏ। ਔਰ ਹਾਲੇ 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 ਤਾਂ ਹਾਲੇ ਤਾਂ ਇਹ ਹਾਲਾਤ ਨੇ ਕਿ ਜੇਕਰ ਜਿਵੇਂ ਇਸ ਤਰ੍ਹਾਂ ਹਾਲੇ ਵਾਢੀ ਬਹੁਤ ਪਈ ਹੈ ਖੜੀ ਹਾਲੇ, ਜੇ ਆਹੀ ਹਾਲਾਤ ਰਹੇ ਮੰਡੀ ਦੇ ਲਿਫਟਿੰਗ ਦੇ ਜਾਂ ਪ੍ਰੋਕਿਉਰਮੈਂਟ ਦੇ, ਤਾਂ ਇੱਕ ਮਹੀਨਾ ਘੱਟੋ ਹੋਰ ਮੰਡੀ ਲੱਗੂਗਾ।
ਜੀ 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 ਇਹ ਜਿਹੜਾ ਗੁਰਦੀਪ ਬਾਠ ਹੈ, ਆਜ਼ਾਦ ਖੜੇ ਹੋਏ ਨੇ ਆਮ ਆਦਮੀ ਪਾਰਟੀ ਚ, ਉਹਨਾਂ ਨੇ ਬਗਾਵਤ ਕੀਤੀ ਹੈ, ਤੇ ਉਹਨਾਂ ਬਾਰੇ ਕੀ ਕਹੋਗੇ? ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਚਾਹੁੰਦੇ ਸੀ ਵੀ ਗੁਰਦੀਪ ਬਾਠ ਨੂੰ ਟਿਕਟ ਮਿਲੇ, ਮਿਲ ਧਾਲੀਵਾਲ ਨੂੰ ਗਈ, ਤੇ ਹੁਣ ਐਂ ਹੀ ਰਲਿਆ ਗੁਦਲਿਆ ਕੰਮ ਚੱਲੀ ਜਾਂਦਾ। ਕੀ ਕਹੋਗੇ ਇਹਦੇ ਬਾਰੇ?
ਨਹੀਂ, ਇਹਦੇ ਨਾਲ ਜਿਹੜੀ ਬਿਜਲੀ ਥੱਲੇ ਤੋਂ ਬਾਹਰ ਆ ਗਈ, ਜਿਹੜੇ ਕਿ ਅਸੀਂ ਆਮ ਘਰਾਂ ਦੇ ਲੋਕ ਪੁੱਤ ਐਮ ਐਲ ਏ ਬਣਾਉਣੇ ਆ, ਵਜ਼ੀਰ ਬਣਾਉਣੇ ਆ, ਇੱਥੇ ਹੁਣ ਰਿਸ਼ਤੇਦਾਰੀਆਂ ਆਉਣ ਲੱਗ ਗਈਆਂ।
ਹਾਂ, ਹਾਂ ਹਾਂ ਹਾਂਜੀ
ਉਹਨਾਂ ਨੂੰ ਇਗਨੋਰ ਕਰਤਾ ਵਿਚਾਰੇ ਨੂੰ, ਬਾਠ ਨੂੰ ਇਗਨੋਰ ਕੀਤਾ ਹੈ, ਤੇ ਭਗਵੰਤ ਮਾਨ ਅੰਦਰ ਖਾਤੇ ਉਹਦਾ ਵਧਈ ਵੀ ਹੈ।
ਹਾਂ ਜੀ ਜੀ
ਸਮਝ ਗਏ ਮੇਰੀ ਗੱਲ? ਕਿ ਜੇ ਜੇ ਇੱਕ ਵਰਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਲੋਕ ਵੋਟ ਕਿੱਦਾਂ ਪਾਉਣਗੇ?
ਜੀ ਜੀ
ਤੇ ਹੁਣ ਫਿਰ ਉਹੀ ਪੁੱਤ ਭਤੀਜੇ ਜ਼ਿਆਦਾ ਆ ਗਏ,
ਹੂੰ ਪਹਿਲਾਂ ਕਹਿੰਦੇ ਸੀ ਪੁੱਤ ਭਤੀਜੇ ਸਾਲੇ ਜੀਜੇ, ਇਦਾਂ ਦੀਆਂ ਕਹਾਵਤਾਂ ਸੁਣਾਉਂਦੇ ਹਨ।
ਭਾਈ ਭਤੀਜਾ ਬਾਅਦ ਆਹ ਘਰ ਪਾਉਂਦੇ ਨਾ, ਅੱਜ ਕਿਉਂ ਨਹੀਂ ਬੋਲਦੇ ਫਿਰ?
ਹਾਂ
ਅੱਜ ਕਿਹੜੇ ਮੂੰਹ ਨਾਲ ਲੋਕਾਂ ਤੋਂ ਵੋਟ ਮੰਗਦੇ ਨੇ?
ਜੀ
ਫਿਰ ਕਿਉਂ ਨਹੀਂ ਗੱਦੀ ਵਾਰ ਟਿਕਟ ਦਿੱਤੀ ਉਹਨਾਂ ਨੇ?
ਹੂੰ
ਸਾਡੀ ਪਾਰਟੀ ਨੇ ਇੱਕ ਆਮ ਵਰਕਰ ਨੂੰ, ਪਿੰਡਾਂ 'ਚੋਂ ਉੱਠੇ ਵਰਕਰ ਨੂੰ ਟਿਕਟ ਦਿੱਤੀ ਹੈ ਔਰ ਲੋਕਾਂ ਦੀ ਰਿਕਮੈਂਡੇਸ਼ਨ ਦਿੱਤੀ ਹੈ, ਨਾ ਕਿ ਉੱਪਰ ਕੋਈ ਆਪਣਾ ਪੈਰਾਸ਼ੂਟ ਰਾਹੀਂ ਉਤਾਰਿਆ, ਬਕਾਇਦਾ ਲੋਕਲ ਬੰਦਾ ਔਰ ਲੋਕਾਂ ਦੇ ਵਿਚਰਨ ਵਾਲਾ ਆਮ ਪਰਿਵਾਰ ਦਾ ਪੁੱਤ ਅੱਗੇ ਲੈ ਕੇ ਆਉਂਦਾ ਹੈ।
ਹੂੰ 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 ਕਾਲਾ ਢਿੱਲੋਂ ਕਿੰਨੇ ਫਰਕ ਨਾਲ ਤੁਸੀਂ ਜਿੱਤਦੇ ਦੇਖਦੇ ਹੋ?
ਦੇਖੋ ਜੀ, ਜਿਸ ਹਾਲਾਤ ਨੇ, ਮੇਰੇ ਖਿਆਲ ਬਾਕੀ ਜ਼ਮਾਨਤਾਂ ਜ਼ਬਤ ਹੋ ਜਾਣਗੀਆਂ, ਜ਼ਮਾਨਤਾਂ ਜ਼ਬਤ ਹੋਣਗੀਆਂ ਸਾਰਿਆਂ ਦੀਆਂ।
ਹਾਂ, ਜ਼ਮਾਨਤਾਂ ਜਬ। ਬਹੁਤ ਬਹੁਤ ਸ਼ੁਕਰੀਆ ਸਰ, ਸ਼ੁਕਰੀਆ ਜੀ।
Thank you.